ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਫਿਰ ਬਾਬੇ ਗੌਸ ਗਿਰਵੇ ਸਰਕਾਰ ਦੀ ਜੈ। ਫਿਰ ਬਾਬੇ ਖ਼ਵਾਜੇ ਪੀਰ ਦੀ ਜੈ। ਫਿਰ ਬਾਬੇ ਲੱਖ ਦਾਤੇ ਪੀਰ ਦੀ ਜੈ। ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ ਸਦੀ। ਫਿਰ ਮਾਤਾ ਮਸਾਣੀ ਦੀ ਸਦੀ। ਫਿਰ ਬਾਬੇ ਭੈਰੋ ਦੀ ਜੈ। ਫਿਰ ਮਾਤਾ ਮਰਦਾਨਣ ਦੀ ਸਦੀ। ਫਿਰ ਮਾਤਾ ਕਾਲਕਾ ਦੀ ਸਦੀ। ਫਿਰ ਮਾਤਾ ਸ਼ਾਮਕੁਰ ਦੀ ਸਦੀ। ਫਿਰ ਬਾਈ ਸ਼ਿਵਾ ਦੇ ਪੱਟੇ ਦੀ ਸਦੀ। ਫਿਰ ਬਾਬੇ ਰੌਲ ਦੀ ਸਦੀ। ਫਿਰ ਬਾਬੇ ਮਿੱਠਲ ਦੀ ਸਦੀ। ਫਿਰ ਬਾਬੇ ਚਿੱਤਾ ਸਰੈਣ ਦੀ ਸਦੀ। ਫਿਰ ਗੁਰੂ ਸੁਤਾਰ ਦੀ। ਕਹਿੰਦਾ ਹਿੰਦੂ ਰਾਮ ਮੁਸਲਮਾਨ ਰਾਮ ਕਹਿ ਬਾਬਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਈ ਪੀਰ ਲੱਖਣ ਦਰਗਾਹ ਤੇ ਬਾਬਾ ਕਹਿੰਦਾ ਸਾਰੀ ਸੰਦੀ ਚੌਕੀ ਮਨਜ਼ੂਰ ਹੋਈ। ਜਾਓ ਬਾਬਾ ਕਹਿੰਦਾ ਦਰਗਾਹੀ ਡੰਕੇ ਵੱਜਦੇ। ਜਾਓ ਬਾਬਾ ਕਹਿੰਦਾ ਪੁੱਤ, ਬਾਬਾ ਕਹਿੰਦਾ ਪੁੱਤ ਨੂੰ ਪੁੱਤ, ਬਾਬਾ ਕਹਿੰਦਾ ਨੌਕਰ ਨੌਕਰੀ ਹੋਈ। ਕਹਿੰਦਾ ਪੁੱਛ ਹੋਵੇ ਸਾਰੇ ਘਰ ਦੀ ਬਾਬਤ ਨਾਂ ਹੋਵੇ ਕਾਲਾ।
ਹਾਂ ਬਈ, ਨਾਂ
ਪੁੱਛ ਹੋਵੇ ਸਾਰੇ ਘਰ ਦੀ ਬਾਬਤ ਨਾਂ ਹੋਵੇ ਕਾਲਾ, ਚਾਹੇ ਘਰ ਚ ਹੋਵੇ ਚਾਹੇ ਸ਼ਰੀਕੇ ਚ ਹੋਵੇ।
ਬੋਲੋ ਕਾਲਾ ਹੋਵੇ ਨਾਮ ਬਾਈ, ਕੀ ਸ਼ਰੀਕੇ 'ਚ ਹੋਵੇ, ਕੀ ਆਪਦਿਆਂ 'ਚ ਹੋਵੇ, ਘਰ 'ਚ ਹੋਵੇ।
ਹਾਂ ਬਾਈ, ਛੋਟੇ ਆ। ਤੇਰੇ ਭਰਾ ਦਾ ਨਾਂ ਆ ਓਏ? ਤੇਰੇ ਡੈਡੀ ਦਾ ਨਾਂ ਆ ਬਾਈ? ਡੈਡੀ ਦਾ ਨਾਮ। ਕਿਹੜਾ ਪਿੰਡ ਹੈ ਕੁੜੇ? ਰਾਤ
ਰਾਏ ਧਰਾਣਾ ਜੀ।
ਬਹਿ ਜਾ। ਕਾਲੂ ਦੇ ਕਾਲੇ ਦੇ ਵਿੱਚ ਫਰਕ ਬਹੁਤ ਆ, ਪਤਾ ਹੈ? ਓਏ। ਐਂ ਤਾਂ ਮਾੜਾ ਮੋਟਾ ਪੜ੍ਹਿਆ ਹੋਇਆ ਮੈਂ। ਤੇਰੇ ਭਾਈ ਦਾ ਨਾਮ ਓਏ? ਡੈਡੀ। ਤੇਰਾ ਪਿੰਡ ਦੱਸ ਕਿਹੜਾ?
ਤੇਰਾ ਨਾਮ ਵੀ ਕਾਲਾ।
ਬਾਘੇ ਪੁਰਾਣੇ ਦਾ ਓਏ। ਲੈ ਚੱਲ ਬਈ ਮੁੰਡਿਆ। ਹਾਂ ਕਾਲੇ, ਤੈਨੂੰ ਹੀ ਬੁਲਾਇਆ ਮੈਂ। ਤੂੰ ਕੰਮ ਕਰ ਉੱਪਰ।
ਹੋ ਮੇਰਾ ਪੀਰ ਤੇ ਮਰਾਸੀ ਦੋਵੇਂ ਖੜ੍ਹੇ ਸੀ।
ਹਾਂ ਬਈ, ਛੋਟੇ, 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 ਛੋਟੇ। ਇਹ ਗੋਡੇ ਦੇ ਵਿੱਚ ਦਰਦ ਕਿਹਦੇ ਰਹਿੰਦਾ ਇਹ? ਬੋਲੋ।
ਗੋਡੇ ਦੇ ਵਿੱਚ ਦਰਦ ਹੋਣਾ।
ਆ ਜਾ। ਹਾਂਜੀ। ਬਹਿ ਜਾ। ਕਿਹੜਾ ਪਿੰਡ ਹੈ ਤੇਰਾ?
ਕੰਧਾਰਗੜ੍ਹ। ਕੰਧਾਰਗੜ੍ਹ।
ਇਹ ਕਿੱਥੇ ਹੈ?
ਸ਼ੀਤਲ ਕੋਲ।
ਦਿੱਲੀ ਵਾਲੇ ਵੀ ਬੈਠੇ ਨੇ। ਦਿੱਲੀ ਵਾਲੇ ਵੀ ਆਏ।
ਸਾਰੇ ਬੈਠੇ, ਮੈਂ ਕੱਢੀ ਜਾਣਾ। ਮੈਂ ਗੱਲ ਸੁਣਾ, ਪੰਨਾ ਗਾਗਰ ਨਾ ਛੱਡੀ, ਚਾਹੇ ਜਾ ਛੱਡ ਦੀ ਬੋਲਾਂ ਵਿੱਚੋਂ।
ਠੀਕ ਹੈ।
ਲੈ ਵੀ ਮੁੰਡਾ, ਜਿਹੜੀ ਗੱਲ ਹੋ ਗਈ ਆ, ਹਾਂ ਕਹਿੰਦੀ, ਨਹੀਂ ਤਾਂ ਜਵਾਬ ਦੇ ਦੀ। ਹੁਣ ਮੈਨੂੰ ਐਂ ਦੱਸ ਦੇ ਬਾਈ, ਮੈਂ ਕਿਹਾ ਪੁੱਛ ਸ਼ਾਰਟਕਟ ਰੱਖਾਂਗੇ, ਡਾਇਰੈਕਟ ਆਉਣ ਦੇ। ਕਿਉਂ?
ਕਰਨਾ ਪੈਂਦਾ।
ਠੀਕ ਹੈ, ਚਲੋ, ਕੋਈ ਗੱਲ ਨਹੀਂ। ਸਾਰੇ ਘਰ ਦੇ ਨਾਲ ਕੌਣ ਆਇਆ ਤੇਰੇ? ਯਾਰ ਦੋਸਤ ਆਏਗਾ। ਪਹਿਲਾਂ ਤਾਂ ਮੈਨੂੰ ਐਂ ਦੱਸ ਮੇਰਾ ਵੀਰ, ਤੁਹਾਡੇ ਸਰੀਰ 'ਚ ਫਾਲਟ ਕਿਹਦੇ ਇਹ? ਸਰੀਰ ਕਿਹਦੇ ਦੁਖਣ ਲੱਗ ਜਾਂਦਾ?
ਮੇਰੀ ਮਾਤਾ ਦੀ।
ਹੈਂ? ਕਿਰਨਾ ਦੱਸ ਤੇਰੀ ਕੀ ਲੱਗਦੀ ਆ?
ਕਿਰਨਾ ਪਹਿਲਾਂ ਸਹੇਲੀ।
ਤੇਰੀ ਸਹੇਲੀ ਦੀ ਓਏ? ਕਹਿ ਓਏ।
ਓ ਮੇਰਾ ਪੀਰ ਤੇ ਮਰਾਸੀ ਦੋਵੇਂ ਖੜ੍ਹੇ ਸੀ।
ਤੁਹਾਡੇ ਚਾਬੀਆਂ ਕਿਹੜੇ ਜਿੰਦੇ ਦੇ ਗੁੰਮ ਹੋ ਗਏ ਸੀ ਓਏ?
ਅਲਮਾਰੀ ਦੇ।
ਅਲਮਾਰੀ ਦੇ, ਸਹੀ। ਚਾਬੀਆਂ ਕਿਸ ਚੀਜ਼ ਦੇ ਗੁੰਮ ਹੋ ਗਏ ਤੁਹਾਡੀਆਂ ਓਏ?
ਅਲਮਾਰੀ ਦੇ।
ਪੱਕੀ ਗੱਲ ਹੈ? ਤੁਸੀਂ ਪਿੰਡ ਛੱਡ ਕੇ ਦੂਜੇ ਪਿੰਡ ਵਸੇ ਹੋਏ ਹੋ। ਇਹ ਗੱਲ ਬਾਬਾ ਗੱਲ ਸੱਚ ਕਹਿ ਰਿਹਾ ਕਿ ਝੂਠ ਕਹਿ ਰਿਹਾ ਓਏ?
ਮੈਨੂੰ ਪਤਾ ਨਹੀਂ, ਪਹਿਲਾਂ ਹੋਣਗੇ।
ਤੈਨੂੰ ਪਤਾ ਨਹੀਂ, ਪਹਿਲਾਂ ਹੋ ਸਕਦੇ ਨੇ। ਲੈ ਵੀ ਗੱਲ ਸੁਣ, ਆਰਾਮ ਨਾਲ ਬੋਲਣਾ ਨਹੀਂ ਹੈਗਾ। ਠੀਕ ਹੈ ਬਾਬਾ ਜੀ। ਪੁੱਤ, ਤੁਸੀਂ ਕੋਈ ਵੀ ਕੰਮ ਵਿੱਢਦੇ ਹੋ, ਤੁਹਾਡਾ ਪੂਰ ਨਹੀਂ ਚੜ੍ਹਦਾ ਹੈਗਾ। ਠੀਕ ਹੈ? ਤੁਹਾਡੇ ਵਰਦੀ ਪਾਉਣ ਨੂੰ ਕੌਣ ਕਹਿੰਦਾ ਸੀ ਓਏ?
ਮੇਰੀ ਭੈਣ ਕਹਿੰਦੀ।
ਹੋ ਗਿਆ ਕੁੜੀ ਦਾ ਕੰਮ?
ਨਾ ਜੀ।
ਠੀਕ ਹੈ, ਪਹਿਲੀ ਗੱਲ ਤਾਂ ਬਾਬਾ ਕਹਿੰਦਾ ਤੁਹਾਡੀ ਕੁੜੀ ਦਾ ਕੰਮ ਬਣ ਜਾਊਗਾ ਗਾਰੰਟੀ ਨਾਲ। ਠੀਕ ਹੈ?
ਪੁੱਛਦੇ ਆ ਜੀ, ਕੋਈ ਵੀ ਕੰਮ ਵਿੱਢਦੇ ਹੋ, ਤੁਹਾਡਾ ਪੂਰ ਨਹੀਂ ਚੜ੍ਹਦਾ ਹੈਗਾ, ਠੀਕ ਹੈ? ਹਾਂਜੀ, ਤੁਹਾਡੇ ਫਾਂਸੀ ਲੈਣ ਨੂੰ ਕੌਣ ਕਹਿੰਦੀ ਓਏ?
ਮੈਂ ਕਹਿਣਾ।
ਉਹ ਕੀ ਕਹਿੰਦੇ ਨੇ, ਪੱਖੇ ਜੋ ਕੀ ਕਹਿੰਦੇ ਨੇ, ਆਪਾਂ ਪਾ ਲੈਂਦੇ ਆ ਰੱਸਾ, ਗਲ ਫਾਹਾ।
ਮੈਂ ਕਹਿ ਦਿੰਦਾ ਜੀ।
ਕੌਣ ਕਹਿੰਦੀ ਓਏ?
ਮੈਂ ਕਹਿ ਦਿੰਦਾ ਜੀ।
ਤੂੰ ਹੀ ਕਹਿੰਦੀਗਾ। ਹਾਂਜੀ, ਇਹਦਾ ਪਤੀ ਹੈ ਵੀ ਕਾਹਤੋਂ ਕਹਿੰਦਾ ਸੀਗਾ?
ਘਰੇ ਕਲੇਸ਼ ਵਾਲਾ।
ਠੀਕ ਹੈ। ਤੁਹਾਡੇ ਚੁੱਪ ਕਰਨ ਵਾਲਾ ਕੋਈ ਨਹੀਂ ਹੈਗਾ ਵੀਰੇ। ਤੁਹਾਡੇ ਘਰੇ ਜੱਗ ਪਿੱਛੇ ਲੜਾਈ ਦੱਸ ਕਿਹਦੇ ਨਾਲ ਹੋਈ ਸੀ ਓਏ?
ਉਹ ਮੰਮੀ ਤੇ ਡੈਡੀ ਲੜ ਪਏ।
ਜੱਗ ਪਿੱਛੇ ਲੜੀ ਲੱਗੇ ਐ ਓਏ। ਜ਼ਿਆਦਾ ਕੰਮ ਤੁਹਾਡਾ 3 ਸਾਲ ਤੋਂ ਖਰਾਬ ਹੋਣ ਲੱਗਿਆ ਵੀਰੇ। ਸਹੀ ਗੱਲ ਆ। ਤੁਹਾਡੇ ਘਰੇ ਸਾਧੂ ਆ ਕੇ ਖੜ ਗਿਆ। ਇਹ ਡੇਰੇ 'ਚ ਮੱਥਾ ਕਿੱਥੇ ਟੇਕਿਆ ਜਾਂਦਾ ਪੁੱਤ?
ਆਪਣੇ ਜੀ ਖੇਤ ਜਗ੍ਹਾ ਹੈਗੀ ਜੀ ਆਪਣੇ।
ਤੁਹਾਡੇ ਖੇਤ ਬਣੀ ਹੋਈ ਹੈਗੀ।
ਹਾਂ, ਉਹ ਦੋ ਪਿੰਡਾਂ ਦੀ ਸਾਂਝੀ ਹੈ ਜੀ ਉਹ।
ਦੋ ਪਿੰਡਾਂ ਦੀ ਸਾਂਝੀ ਆ।
ਸਾਂਝੀ ਹੈ।
ਹਾਂਜੀ, ਮਹਾਰਾਜ ਜੀ ਬਹੁਤ ਤਕੜੇ ਨੇ ਬਾਈ ਉਹ।
ਹਾਂ ਜੀ।
ਠੀਕ ਹੈ। ਕਿਹੜੇ ਕਿਹੜੇ ਪਿੰਡ ਦੀ ਸਾਂਝੀ ਆ ਉਹ ਇਹ?
ਮੈਸਮਪੁਰ ਤੇ ਸਾਡਾ ਪਿੰਡ ਜੀ।
ਮੈਸਨਪੁਰ ਸੋ ਕੰਧਾਰਗੜ੍ਹ।
ਤੇ ਸਾਡਾ ਪਿੰਡ ਕੰਧਾਰਗੜ੍ਹ। ਕੰਧਾਰਗੜ੍ਹ ਜੀ।
ਜੇ ਉਹ ਲੈ ਵੀ ਗੱਲ ਸੁਣ ਰਹੇ ਪੁੱਤ, ਜੇ ਤੁਸੀਂ ਜਾਂਦੇ ਤਾਂ ਉਹਨਾਂ ਦੇ ਪਿੰਡ 'ਚ ਤੁਸੀਂ ਮੱਥਾ ਟੇਕ ਜਾਂਦੇ, ਉਹ ਤੁਹਾਡੇ ਪਿੰਡ 'ਚ ਮੱਥਾ ਟੇਕਿਆ।
ਹਾਂ ਜੀ।
ਇਹੀ ਕੁਛ ਆ ਓਏ?
ਹਾਂਜੀ।
ਕਹਿ ਓਏ।
ਹੋ ਮਲੇਰ ਦਿਆਂ ਰਾਜਿਆਂ
ਲੈ ਮਿੱਤਰਾ, ਮੈਨੂੰ ਆਦਤ ਨਹੀਂ ਹੈਗੀ ਝੂਠ ਬੋਲਣ ਦੀ, ਕਿਉਂ ਮੈਂ ਗੱਲ ਸਹੀ ਕਹਿਣਾ ਹੁੰਨਾਗਾ, ਕਿਉਂ ਜੇ ਨਾ ਗੱਲ ਸਹੀ ਹੋਊ ਤਾਂ ਇੱਧਰੋਂ ਮਾਰ ਪਊ ਮੈਨੂੰ। ਠੀਕ ਹੈ? ਥੋਤੋਂ ਹੋ ਗਈ ਉਸ ਡੇਰੇ ਦੇ ਵਿੱਚ ਗਲਤੀ, ਤੇਥੋਂ ਹੀ ਹੋਈ ਆ, ਹੋਰ ਤੋਂ ਨਹੀਂ ਹੋਈ ਕਿਸੇ ਤੋਂ। ਤੇਥੋਂ ਹੀ ਉੱਥੇ ਗਲਤੀ ਹੋਈ ਆ, ਜਿਹਦੇ ਕਾਰਨ ਸੋਨੂੰ ਭੁਗਤਣਾ ਪੈ ਗਿਆ। ਸਾਰੇ ਘਰ ਦੀ ਤੁਹਾਡੀ ਪੱਟੀ ਮਿਸ ਹੋ ਗਈ। ਤੂੰ ਬਚ ਗਿਆ ਓਏ, ਤੈਨੂੰ ਗੋਲੀ ਵੀ ਵੱਜਣੀ ਸੀ ਤੇ ਗਲ ਫਾਹਾ ਵੀ ਲੈਣਾ ਸੀਗਾ। ਐਂ ਦੱਸੋ ਪਹਿਲਾਂ, ਗੋਲੀ ਨੂੰ ਕਿਹਨੇ ਕਿਹਾ ਸੀ ਤੇਰੇ ਗੋਲੀ ਮਾਰਾਂਗੇ?
ਬੋਲ ਬਈ।
ਲੜਾਈ ਹੋ ਗਈ ਸੀ।
ਹੈਂ?
ਲੜਾਈ ਹੋਈ ਸੀ।
ਸਹੀ ਕਿਹਾ ਮੈਂ?
ਹਾਂਜੀ।
ਤੂੰ ਮੈਨੂੰ ਮਿਲਿਆ ਤਾਂ ਨਹੀਂ?
ਨਾ ਜੀ।
ਆਪਣੀ ਗੱਲ ਤਾਂ ਨਹੀਂ ਹੋਈ?
ਨਾ ਜੀ।
ਠੀਕ ਹੈ, ਤੁਹਾਡੇ ਚੋਰੀਆਂ ਚੋਰੀਆਂ ਜਰਦਾ ਦੱਸ ਕੌਣ ਮਲਦਾ ਓਏ?
ਮੇਰਾ ਡੈਡੀ ਲਾਉਂਦਾ ਜੀ।
ਕਿਆ ਓਏ?
ਹੋ ਮਹਿੰਦੀ ਦਾ ਰੰਗ ਰੰਗੀਲਾ।
ਬਾਬਾ ਕਹਿੰਦਾ, ਜਿੱਥੇ ਮਰਜ਼ੀ ਚੇਲਿਆਂ ਕੋਲੇ ਵਗ ਜਾ, ਤੇਰਾ ਹੱਲ ਨਹੀਂ ਹੈਗਾ, ਹੱਲ ਤੇਰਾ ਇੱਕੋ ਹੀ ਹੈ ਬਸ। ਜਾ ਕੇ ਉੱਥੇ ਸਾਰੇ ਗਲਤੀ ਮੰਨ ਲਾ ਵੀ ਬਾਬਾ ਮੈਥੋਂ ਹੋਈ ਗਲਤੀ, ਮੈਨੂੰ ਕਰ ਦੇ ਮਾਫ।
ਹਾਂ।
ਤੇਰੀ ਬੇੜੀ ਬੰਨੇ ਲੱਗ ਜੂਗੀ। ਨਹੀਂ ਤੈਨੂੰ ਕੋਈ ਮਾਈ ਦਾ ਲਾਲ ਬਚਾ ਨਹੀਂ ਸਕਦਾ ਹੈਗਾ, ਮੈਂ ਵੀ ਨਹੀਂ ਬਚਾ ਸਕਦਾ। ਠੀਕ। ਜਾਣ ਕੇ ਗਿਆ ਬਾਥਰੂਮ ਤੋਂ ਮੈਂ।
ਆਹੋ, ਆਹੋ, ਪਤਾ ਲੱਗ ਗਿਆ।
ਹੈਂ? ਉਹ ਕਰਾ ਦਾ ਫਿਰ ਯਾਰ ਨੇ। ਹੈਂ? ਆ ਜਾ ਫਿਰ, ਉਰੀ ਕਰਾ ਦਾਂ, ਕਾਹਨੂੰ ਮੇਰੇ ਗਾਲਾਂ ਪਾਵੇਂਗਾ।
ਇਹ ਤਾਂ ਕੰਨ ਵਾਲੀ ਗੱਲ ਹੈ।
ਐਵੇਂ ਤਾਂ ਮੇਰੇ ਵੀ ਪੈਣਗੇ ਵਿੱਚ ਹੀ, ਤੇਰੇ ਤਾਂ ਪੈਣਗੇ ਪੈਣਗੇ।